ਤਸਵੀਰਾਂ ਸ਼੍ਰੀ ਮੁਖਸਦ ਸਾਹਿਬ ਦੇ ਨੇੜਲੇ ਪਿੰਡ ਬੱਲਮਗੜ ਦੀਆਂ ਨੇ ਜਿੱਥੇ ਚੋਰਾਂ ਨੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਦੱਸਿਆ ਜਾ ਰਿਹਾ ਕਿ ਕਿਸਾਨ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਨਿਸ਼ਾਨਾ ਘਰ ਵਿੱਚ ਚੋਰੀ ਹੋਈ ਨਗਦੀ ਅਤੇ ਗਹਿਣੇ ਪੀੜਤ ਪਰਿਵਾਰ ਮੁਤਾਬਿਕ ਘਰ ਵਿੱਚ ਚੋਰੀ ਹੋਏ 15 ਤੋਲੇ ਸੋਨੇ ਦੇ ਗਹਿਣੇ ਅਤੇ 1.5 ਲੱਖ ਰੁਪਏ ਦੀ ਨਕਦੀ ਚੋਰੀ ਹੋਈ ਹੈ ਮੌਕੇ ਤੇ ਪੁਲਿਸ ਪਹੁੰਚ ਗਈ ਹੈ ਤੇ ਪੂਰੇ ਮਾਮਲੇ ਦੀ ਬਰੀਕੀ ਨਾਲ ਜਿਹੜੀ ਕਿ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਪਿੰਡ ਵਿੱਚ ਵੱਖ-ਵੱਖ ਥਾਵਾਂ ਤੇ ਲੱਗੇ ਹੋਏ ਕਮ ਕੈਮਰੇ ਹਨ ਜਿਹੜੇ ਇੱਕ ਖੰਗਾਰੇ ਜਾ ਰਹੇ ਨੇ ਫਿਲਹਾਲ ਪਿੰਡ ਵਾਸੀਆਂ ਨੇ ਕਿਹਾ ਹੈ ਕਿ ਇਹ ਇਲਾਕੇ ਦੀ ਸਭ ਤੋਂ ਵੱਡੀ ਚੋਰੀ ਹੈ ਪਹਿਲਾਂ ਚੋਰ ਸਿਰਫ ਖੇਤਾਂ ਤੋਂ ਟਰੈਸਫਾਰਮ ਚੋਰੀ ਕਰਦੇ ਸਨ ਪਰ ਹੁਣ ਤਾਂ ਉਹ ਘਰਾਂ ਵਿੱਚ ਦਾਖਲ ਹੋ ਕੇ ਲੋਕਾਂ ਦਾ ਮਾਹੌਲ ਖਰਾਬ ਕਰ ਰਹੇ ਨੇ ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਅੱਗੇ ਤੋਂ ਐਸੀ ਵਾਰਦਾਤਾਂ ਨੂੰ ਰੋਕਿਆ ਜਾ ਸਕੇ ਹਰਜੀਤ ਸਿੰਘ ਹੈ ਸਨ ਆਪ ਸਰਦਾਰ ਮਨਜੀਤ ਸਿੰਘ ਪਿੰਡ ਬਲਵੰਗੜਾ ਰਾਤੀ ਸਾਡੇ ਚੋਰੀ ਹੋਈ ਹੈ ਜੀ ਇਹ तकरीबन ਕੋਈ 2-3 ਦਾ ਟਾਈਮ ਹੋਣਾ ਹੈ ਇਹ ਤਿੰਨ ਬੰਦੇ ਕੈਮਰਾ ਵਿੱਚ ਵੀ ਆਏ ਆ ਨੁਕਸਾਨ ਕਰਤੀ ਨੁਕਸਾਨ ਹੋਈ 15 ਲੱਖ ਰੁਪਏ ਦੇ ਲਗਭਗ ਕੀ ਕੀ ਚੋਰੀ ਸਿਉਣਾ ਸੀਗਾ ਇਹ 15 ਤੋੜੇ ਤੇ ਕੈਸ਼ ਲੱਖ ਰੁਪਇਆ ਕੈਸ਼ ਸੀਗਾ ਇਹ ਕਿੰਨੇ ਜਣੇ ਸੀਗੇ ਕੁਝ ਇਹਦੇ ਸੀ ਸੀ ਦੋ ਜਣੇ ਆਉਂਦੇ ਆ ਜੀ ਕੈਮਰੇਜ ਕਿਸੇ ਇੱਕ ਘਰੇ ਹੋਰ ਵੀ ਗਏ ਉਹਨਾਂ ਦੇ ਦੋ ਜਣੇ ਕੈਮਰੇਜ ਆਉਂਦੇ ਆ ਤੇ ਹੋ ਸਕਦਾ ਇਹ ਦੋ ਟੀਮਾਂ ਹੋਣ ਇੱਕ ਟੀਮ ਸਾਡੇ ਘਰੇ ਆ ਗਈ ਹੋਈ ਤੇ ਇੱਕ ਉੱਤਰ ਹੋਈ ਉਹ ਦੂਜੇ ਘਰੇ ਵਾਲਿਆਂ ਨੂੰ ਪਤਾ ਲੱਗ ਗਈ ਉਹਨਾਂ ਨੂੰ ਉਹਨਾਂ ਨੇ ਰੌਲਾ ਰੌਲਾ ਪਾਉਂਦੇ ਉਹ ਘਰੋਂ ਵਾਪਸ ਆ ਗਏ ਇਹ ਵਾਪਸੀ ਦੀਆਂ ਪਹਿਲਾਂ ਸਾਡੇ ਘਰ ਵਾਲੀ ਆਈ ਤਦੋਂ ਸਵਾਖਤ ਦਾ ਟਾਈਮ ਆਈ ਮੈਂ ਉੱਠਿਆ ਉਦੋਂ ਤੇ ਪਰਲੀ ਘਰਲੀ ਕੀਤੀ ਉੱਠ ਕੇ ਇਹਦੇ ਹੋ ਸਕਦਾ ਜੀ ਉਦੋਂ ਖੜ ਕੇ ਨਾਲ ਭੱਜ ਗਏ ਹੋਣ ਅੱਧਾ ਅੱਧਾ ਕਸਮਾਨ ਫਰੋ ਲੈ ਗਿਆ ਜੀ ਪੇਟੀਆਂ ਦਾ ਕੁਸ਼ ਅੱਧਾ ਸਮਾਨ ਪੇਟੀਆਂ ਆ ਫਰੋਣ ਨੂੰ ਰਹਿ ਗਿਆ ਜੀ ਕੌਣ ਕੌਣ ਕਰ ਤੁਸੀ ਰਿਕਾਰਡ ਨਾ ਜੀ ਚੋਰੀ ਦਾ ਆਈਡੀਆ ਹੋਊਗਾ ਜੀ 2 ਤੋਂ 3 ਦੇ ਲਗਭਗ ਹੀ ਨਹੀਂ ਇਹ ਉਸ ਬਾਰੇ ਨਹੀਂ ਕੋਈ ਪਤਾ ਲੱਗੇ ਹਜੇ ਕੈਮਰੇ ਪਿੰਡ ਚ ਲੱਗੇ ਜੀ ਉਹਨਾਂ ਤੋਂ ਪਰਤਾਲ ਕਰਕੇ ਪਤਾ ਲੱਗੇ ਤੁਸ ਨੂੰ ਸੂਚਿਤ ਕੀਤਾ ਹਾਂਜੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਸੀ ਜੀ ਨਹੀਂ ਪਿੰਡ ਦੇ ਨਹੀਂ ਕਲੀਅਰ ਹੁੰਦੇ ਜੀ ਉਹਨਾਂ ਦੇ ਮੂੰਹ ਟਾਕੇ ਹੋਏ ਸੀਗੇ ਜੀ ਪੈਰੋਂ ਨੰਗੇ ਸੀਗੇ ਬੂਤਾ ਫੇਸ ਸੀ ਉਹਨਾਂ ਨੇ ਕੈਮਰੇ 'ਚ ਉਹਨਾਂ ਦਾ ਫੇਸ ਨਹੀਂ ਆ ਰਿਹਾ ਜੀ ਉਹਨਾਂ ਦੇ ਘਰ ਐਂਟਰ ਹੋਏ ਜੀ ਉਹਨਾਂ ਦੇ ਘਰੋਂ ਪਾਣੀ ਦੀ ਵਾਰੀ ਹੋਣ ਕਰਕੇ ਉੱਥੇ ਸੀਗੇ ਤੇ ਉਹਨਾਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਦਾ ਗੇਟ ਮੈਨ ਤੋੜ ਕੇ ਜਿੰਦਰਾਲੀ ਦੇ ਉੱਥੋਂ ਭੱਜਿਆ ਜੀ ਉਹਨਾਂ ਦਾ ਐਂਟਰ ਕਿੱਥੋਂ ਹੋਇਆ ਕਰਦੇ ਸਾਡੇ ਕੰਦ ਟੱਪਕੇ ਹੋਏ ਐਂਟਰੀ ਕੰਦ ਟੱਪਕੇ ਹੋਈ ਆਈ ਵਾਪਸੀ ਗੇਟ ਦਾ ਲੌਕ ਖੋਲ ਕੇ ਹੋਈ। ਲੱਗਿਆਗਾ ਵੀ ਜਦੋਂ ਇਹ ਤੋੜ ਤਾਂ ਮੰਨ ਲਓ ਕਰੀ ਨਹੀਂ ਸਾਨੂੰ ਖੜਕਾ ਲਈ ਸਾਨੂੰ ਪਤਾ ਨਹੀਂ ਲੱਗਿਆ ਹੋ ਸਕਦਾ ਜੀ ਕੋਈ ਨਸ਼ੀਦੀ ਜੀ ਕੋਈ ਸੰਘਾਈ ਹੋਵੇ। ਨਾ ਕੋਈ ਇਹ ਸੀ ਲੱਗਿਆ ਸੀ ਇਹ ਚਪਾਪ ਦਿੱਤੀ ਹੋਏ ਸਾਨੂੰ ਪਤਾ ਨਹੀਂ ਲੱਗਿਆ ਇਸ ਵਾਰ। ਮਾਂਗ ਪ੍ਰਸ਼ਾਸਨ ਤੋਂ ਇਹ ਹੀ ਕਰਦੇ ਆਂ ਸਾਡਾ ਜੋ ਨੁਕਸਾਨ ਹੋਇਆ ਚੋਰਾਂ ਨੂੰ ਜਲਦੀ ਫੜਿਆ ਜਾਵੇ ਸਾਡਾ ਆਸਮਾਨ ਦੀ ਵਾਪਸੀ ਹਰਕਤ ਹੋਵੇ 2025 ਨੂੰ ਜੋ ਸਾਡੇ ਪਿੰਡ ਚੋਰੀ ਹੋਈ ਹੈ ਬਹੁਤ ਵੱਡੀ ਚੋਰੀ ਹੋਈ ਹੈ ਇਹ ਇਹ ਬਹੁਤ ਨਾਂ ਚੱਲਣਯੋਗ ਚੋਰੀ ਹੈ ਜੋ ਕਿ 2022 ਦੇ ਵਿੱਚ ਪਹਿਲਾਂ ਵੀ ਇਦੋਂ ਪਹਿਲਾਂ ਇੱਕ ਵੱਡੀ ਚੋਰੀ ਹੋਈ ਸੀਗੀ ਅੱਜ ਫੇਰ ਚੋਰਾਂ ਨੇ ਉਸੇ ਚੋਰੀ ਨੂੰ ਦੁਬਾਰਤੋ ਇਲਜ਼ਾਮ ਦਿੱਤਾ ਹੈ ਇਹ ਚੋਰੀ ਸਰਦਾਰ ਹਰਜੀਤ ਸਿੰਘ ਉਹਦਾ ਭਰਾ ਦਲਵੀਰ ਸਿੰਘ ਉਹ ਸਪੁੱਤਾ ਸਰਦਾਰ ਮਲਕੀਸ਼ ਸਿੰਘ ਉਹਨਾਂ ਦੇ ਘਰ ਵਿੱਚ ਚੋਰੀ ਹੋਈ ਹੈ ਜੋ ਕਿ ਇੱਕ ਜ਼ਿਮੀਂਦਾਰ ਪਰਿਵਾਰ ਹੈ ਬਹੁਤ ਵਧੀਆ ਪਰਿਵਾਰ ਆ ਉਹ ਕਿਸੇ ਦੇ ਸਿਰੇ ਆਉਣ ਵਾਲਾ ਪਰਿਵਾਰ ਨਹੀਂਗਾ ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ ਹੋਇਆ ਆ ਆਪਦਾ ਪਿੰਡ ਚ ਵਧੀਆ ਪ੍ਰਭੇ ਤੌਰ ਤੇ ਕੰਮ ਕਰ ਰਹੇ ਆ ਵਧੀਆ ਕੰਮ ਹੈ ਜ਼ਿਮੀਂਦਾਰ ਪਰਿਭਾ ਉਹਨਾਂ ਦਾ ਚੱਲਦਾ ਸਾਰਾ ਪਿੰਡ ਉਹਨਾਂ ਦੀ ਹਮਦਰਦੀ ਦੇ ਨਾਲ ਖੜਾ ਹੈ ਇਹ ਬਹੁਤ ਚੋਰਾਂ ਨੇ ਮੰਦ ਭਾਗੀ ਹਾਲਤ ਕਰਤੀ ਉਹਨਾਂ ਦੇ ਘਰ ਦਾ ਸਾਰਾ ਲੀੜੇ ਲੱਤਾ ਖਲਾਰ ਪਾਰ ਤੇ ਲੀੜੇ ਲੱਤੇ ਪਹਿਲਾਂ ਤਾਂ ਦੇਖੋ ਪੰਜਾਬ ਰਹਿ ਹੀ ਨਹੀਂ ਗਿਆ ਯਾਰ ਪੰਜਾਬ ਅੱਗੇ ਹੁੰਦਾ ਸੀਗਾ ਵੀ ਸੁਰੱਖਿਤਾ ਲੋਕ ਵੀ ਆਪਦੇ ਘਰਾਂ 'ਚ ਵਧੀਆ ਵਾਸ ਹਾਸ ਦੀ ਖੇਡਦੇ ਸੀਗੇ ਪਹਿਲਾਂ ਤਾਂ ਇਸ ਤੋਂ ਪਹਿਲਾਂ ਲੋਕ ਖੇਤਾਂ 'ਚ ਹੁੰਦੇ ਸੀ ਖੇਤਾਂ 'ਚ ਮੋਟਰਾਂ ਚੋਰੀ ਹੋ ਗਈਆਂ ਜ਼ਿਮੀਂਦਾਰ ਵਿਚਾਰਾ ਟਰਾਂਸਫਾਰਮ ਚੋਰੀ ਹੋ ਗਿਆ ਉਧਰ ਭਜਦੇ ਸੀ ਅੱਜ ਤਾਂ ਦੇਖ ਕੇ ਹੈਰਾਨ ਹੋ ਗਏ ਯਾਰ ਲੋਕ ਆਪਦੇ ਘਰਾਂ 'ਚ ਵੀ ਸੇਫ ਐ ਨਹੀਂ ਬਈ ਇੰਨਾ ਹੋਇਆ ਇਹ ਲਗਭਗ ਲੱਖ ਸਵਾ ਲੱਖ ਦੇ ਕਰੀਬ ਤਾਂ ਉਹਨਾਂ ਨੇ ਝੋਟੀ ਮੱਝ ਵੇਚੀ ਸੀ ਉਹਦੇ ਪੈਸੇ ਸੀਗੇ ਤੇ 15 ਕ ਤੋਲੇ ਸੋਨਾ ਸੀਗਾ ਉਹਨਾਂ ਦਾ ਬਾਈ ਸਾਹਿਬ ਐਵੇਂ ਦੇਖਦੇ ਹਾਂ ਕਿ ਚਾਰਾਂ ਦੇ ਵਿੱਚ ਹਾਂਜੀ ਦੂਜੀ ਚੋਰੀ ਹੋ ਗਈ ਵੱਡੀ ਚੋਰੀ ਹੋਈ ਹੈ ਜੀ ਬਹੁਤ ਮਾੜੀ ਗੱਲ ਹੈ ਇਹ ਚੋਰੀ ਹੋਣ ਵਾਲਾ ਅੱਗੇ ਉਮੀਦ ਨਹੀਂ ਹੁੰਦੀ ਸੀ ਸਾਡਾ ਤਾਂ ਜ਼ਿਮੀਂਦਾਰਾਂ ਦਾ ਸਮਾਨ ਘਰਾਂ ਚਾਂ ਆਵੇਲਾ ਖੁੱਲ੍ਹੇ ਹੀ ਪਿਆ ਹੁੰਦਾ ਘਰ ਵੱਡੇ ਖੁੱਲੇ ਘਰ ਹੁੰਦੇ ਆ ਸ਼ਹਿਰਾਂ ਚੋਂ ਦਾ ਵੀ ਛੋਟੇ ਇੱਕ ਪਰਿਵਾਰ ਹੁੰਦੇ ਆ ਛੋਟੇ ਘਰ ਹੁੰਦੇ ਆ ਲੋਕ ਆਪ ਦਾ ਘਰ ਪਾਡਾ ਕੇ ਪੈ ਜਾਂਦੇ ਆ ਇਹ ਨੁਕਸਾਨ ਕਿੰਨਾ ਲਗਭਗ 15 16 ਲੱਖ ਦੇ ਕਰੀਬ ਤਾਂ ਸਮਾਨ ਨੁਕਸਾਨ ਹੈਗਾ ਜੀ ਉਹਨਾਂ ਦਾ ਸਾਰੇ ਪੁਲਿਸ ਆਈ ਸੀ ਕਾਰਵਾਈ ਸਾਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਕਿ ਪੁਲਿਸ ਕਾਰਵਾਈ ਇਹ ਤੇ ਜਲਦੋਂ ਜਲਦ ਕਾਰਵਾਈ